ਸਤਿਕਾਰਯੋਗ ਸੰਘਰਸ਼ੀਲ ਲੋਕੋ, ਪਹਿਲਾਂ ਤਾਂ ਮੈਂ ਸੰਘਰਸ਼ੀਲ ਕਮੇਟੀ ਉਹਨਾਂ ਨੂੰ ਵਧਾਈ ਦਿੰਦਾ ਵੀ ਉਹਨਾਂ ਨੇ ਬੱਸ ਅੱਡੇ ਨੂੰ ਲੋਕ ਲੋਕ ਲਹਿਰ ਦੇ ਵਿੱਚ ਬਦਲਣ ਦਾ ਜਿਹੜਾ ਇੱਥੇ ਕੰਮ ਕੀਤਾ ਹੈ, ਬਹੁਤ ਵੱਡੀ ਗੱਲ ਹੈ। ਇਹ ਆਵਾਜ਼ ਜਿਹੜੀ ਹੈ, ਇਹ ਸਾਥੀਆਂ ਨੇ ਇਕੱਠੇ ਹੋ ਕੇ ਚੱਕੀ, ਹੁਣ ਘਰ ਘਰ ਇਹ ਆਵਾਜ਼ ਗਈ ਹੋਈ ਹੈ, ਪਿੰਡਾਂ ਦੇ ਵਿੱਚ ਇਹ ਆਵਾਜ਼ ਚਲੀ ਗਈ ਹੈ, ਪੰਚਾਇਤਾਂ ਨੇ ਮਤੇ ਪਾਉਣੇ ਸ਼ੁਰੂ ਕਰ ਦਿੱਤੇ ਆ ਤੇ ਕਿਸਾਨ ਜਥੇਬੰਦੀਆਂ ਨੇ ਇਸ ਨੂੰ ਪਹਿਲ ਦੇ ਆਧਾਰ ਤੇ ਉੱਤੇ ਲਿਆ ਹੈ। ਇਸ ਕਰਕੇ ਅਸੀਂ ਜ਼ਰੂਰ ਜਿੱਤਾਂਗੇ, ਇਸ ਗੱਲ ਨੂੰ ਆਪਾਂ ਮੰਨ ਕੇ ਤੁਰੀਏ, ਕਿਉਂਕਿ ਇਤਿਹਾਸ ਦੇ ਪੰਨੇ ਜੇ ਫਰੋਲੀਏ ਤਾਂ ਵੇਖੋ ਕਿਤੇ ਉਹ ਕੱਚੀ ਗੜੀ ਨੇ ਲਾਲ ਕਿਲੇ ਨੂੰ ਕੰਬਾਤਾ ਸੀ, ਕੱਚੀ ਗੜੀ ਨੇ। ਇਹ ਲੋਕ ਏਕਤਾ ਸੀ, ਉਹਨਾਂ ਦਾ ਇੱਕ ਤਰ੍ਹਾਂ ਜਜ਼ਬਾ ਸੀਗਾ। ਇਸੇ ਤਰ੍ਹਾਂ ਹੀ ਅਸੀਂ ਇਤਿਹਾਸ ਦੇ ਵਿੱਚ ਵੇਖਿਆ ਹੈ ਕਿ ਜਿਹੜੇ ਲੋਕ ਜਦੋਂ ਇਕੱਠੇ ਹੋ ਕੇ ਲੜਦੇ ਆ ਤਾਂ ਉਸ ਵੇਲੇ ਵੱਡੇ ਵੱਡੇ ਜਬਰਾ ਜਰਬਾਣੇ, ਵੱਡੇ ਵੱਡੇ ਜਿਹੜੇ ਰਾਜੇ, ਜਿਹੜੇ ਤਾਨਾਸ਼ਾਹ ਹੈ, ਉਹ ਵੀ ਕੰਬਦੇ ਹੈ। ਇਸ ਕਰਕੇ ਇਹ ਸਾਡੇ ਇੱਥੋਂ ਦੀ ਭੰਡ ਸਰਕਾਰ ਦਾ ਮੁੱਖ ਮੰਤਰੀ ਆਏ ਨਹੀਂ ਆ ਵੀ ਉਹਨੂੰ ਪਤਾ ਨਹੀਂ ਹੈ, ਉਹਨੂੰ ਸਭ ਪਤਾ ਹੈ, ਕੋਈ ਸੁੱਤਾ ਨਹੀਂ ਗਾ, ਉਹ ਸਾਰਾ ਲੈਣ ਦੇਣ ਉਹਦੇ ਨਾਲ ਚੱਲੀ ਜਾਂਦਾ, ਸੁੱਤਾ ਸੱਤਾ ਕੋਈ ਨਹੀਂ। ਉਹ ਗੱਲ ਤਾਂ ਉਹਨੂੰ ਨੰਗਾ ਕਰਨ ਦੀ ਹੈ, ਜਿਹੜੇ ਉਹਦੇ ਇੱਥੇ ਅਹਿਲਕਾਰ ਟਿੰਗੀ ਜਾਂਦੇ, ਇੱਥੇ ਟਿੰਗੀ ਜਾਂਦੇ ਆ ਮੱਲੋ ਮੱਲੀ, ਉਹ ਸਰਕਾਰ ਕਹੇ ਨਾ ਕਹੇ, ਉਹ ਉਦੋਂ ਪਹਿਲਾਂ ਮੂਹਰੇ ਉਹ ਬਿਆਨ ਦਿੰਦੇ ਆ ਤੇ ਲੋਕ ਵਿਰੋਧੀ ਉਹਨਾਂ ਦਾ ਚਿਹਰਾ ਸਾਡੇ ਸਾਹਮਣੇ ਨੰਗਾ ਹੋ ਗਿਆ ਹੈ। ਇਸ ਕਰਕੇ ਆਪਾਂ ਇਹ ਸੰਘਰਸ਼ ਜਿਹੜਾ ਹੈ, ਇਸ ਨੂੰ ਲੋਕ ਲਹਿਰ ਦੇ ਵਿੱਚ ਬਦਲਣ ਦੇ ਵਿੱਚ ਸਾਰੇ ਸਾਥੀ ਆਪਣਾ ਯੋਗਦਾਨ ਪਾਈਏ। ਇਹ ਬਿਲਕੁਲ ਸਹੀ ਗੱਲ ਹੈ ਕਿ ਅਸੀਂ ਇਤਿਹਾਸ ਦੇ ਵਿੱਚ ਵੇਖਿਆ ਹੈ ਕਿ ਵੱਡੇ ਵੱਡੇ ਲੋਕ ਵਿਰੋਧੀ ਫੈਸਲੇ ਲੋਕਾਂ ਨੇ ਆਪਣੇ ਜ਼ੋਰ ਨਾਲ, ਆਪਣੇ ਏਕੇ ਨਾਲ, ਆਪਣੇ ਸੰਘਰਸ਼ ਨਾਲ ਵਾਪਸ ਕਰਵਾਏ ਆ। ਤੇ ਆਪਣਾ ਤਾਂ ਪੰਜਾਬ ਦਾ ਲੜਨ ਵਾਲਾ ਇਤਿਹਾਸ ਹੈ ਆਪਣਾ ਪੰਜਾਬ ਦਾ, ਕਿਉਂਕਿ ਇੱਥੋਂ ਦੀਆਂ ਕੁੱਲੀਆਂ ਇੱਥੋਂ ਦੇ ਮਹਿਲ ਮਨਾਰਿਆਂ ਨਾਲ ਭਿੜਦੀਆਂ ਰਹੀਆਂ। ਇੱਥੋਂ ਦੀਆਂ ਕੁੱਲੀਆਂ ਇੱਥੇ ਬਾਬਾ ਬੰਦਾ ਸਿੰਘ ਬਹਾਦਰ ਵਰਗੇ ਨੇ ਸਰਹੰਦ ਦੀ ਇੱਟ ਨਾਲ ਇੱਟ ਖੜਕਾਈ ਹੈ। ਅਸੀਂ ਉਸ ਧਰਤੀ ਦੇ ਉੱਤੇ ਬੈਠੇ ਆ। ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਜਿੰਨਾ ਜਿੰਨਾ ਆਪਾਂ ਯੋਗਦਾਨ ਪਾ ਸਕਦੇ ਹਾਂ ਸਾਰੇ ਇਹਦਾ ਯੋਗਦਾਨ ਪਾਈਏ, ਇਹਨਾਂ ਨੂੰ ਕਾਂਬਾ ਲਾਈਏ। ਜਿਹੜੇ ਬੈਠੇ ਆ ਇੱਥੇ, ਜਿਹੜੇ ਬਿਆਨ ਦਿੰਦੇ ਆ, ਜਿਹੜੇ ਸਾਡੇ ਸੰਘਰਸ਼ ਕਮੇਟੀ ਨੇ ਆਪਣੇ ਹੱਕ ਬੱਸ ਸਟੈਂਡ ਦੇ ਹੱਕ ਦੇ ਵਿੱਚ ਪੋਸਟਰ ਵੰਡਿਆ, ਉਹ ਦੂਜੇ ਵੀ ਜਿਹੜੇ ਉਹ ਅਹਿਲਕਾਰ ਉਹਨਾਂ ਦੇ, ਉਹ ਆਪਦੇ ਹੱਕ ਪੋਸਟਰ ਵੰਡਦੇ ਆ, ਪਰ ਉਹਨਾਂ ਦੀ ਚੱਲਣੀ ਨਹੀਂ ਹੈ, ਚੱਲਣੀ ਲੋਕਾਂ ਦੀ ਹੈ। ਇਸ ਕਰਕੇ ਇਹ ਸੰਘਰਸ਼ ਲੜੀਏ ਆਪਾਂ, ਇਹ ਸੰਘਰਸ਼ ਨੂੰ ਲੋਕ ਲਹਿਰ ਬਣਾਈਏ। ਇੱਕ ਬੰਦਾ ਦੋ ਬੰਦਿਆਂ ਨੂੰ, ਚਾਰ ਚਾਰ ਬੰਦਿਆਂ ਨੂੰ, ਦਸ ਦਸ ਬੰਦਿਆਂ ਨੂੰ ਲੈ ਕੇ ਆਵੇ। ਜਿੱਥੇ ਜਿੱਥੇ ਆਪਾਂ ਪਿੰਡਾਂ ਜਾਂਦੇ ਹਾਂ, ਜਿੱਥੇ ਆਪਣੇ ਸੰਪਰਕ ਹੈ। ਇਹ ਆਪਣੇ ਇਕੱਲੇ ਬਠਿੰਡੇ ਦਾ ਮਾਮਲਾ ਨਹੀਂ ਹੈ। ਲੋਕ ਤਾਂ ਪਿੰਡਾਂ ਤੋਂ ਇੱਥੇ ਆਉਂਦੇ ਆ, ਕਿਸੇ ਨੇ ਕਚਹਿਰੀ ਆਉਣਾ ਹੈ, ਕਿਸੇ ਨੇ ਦਫ਼ਤਰ ਜਾਣਾ ਹੈ, ਕਿਸੇ ਨੇ ਤਹਿਸੀਲ 'ਚ ਆਉਣਾ ਹੈ, ਪਿੰਡਾਂ ਦੇ ਲੋਕ ਇੱਥੇ ਆਉਂਦੇ ਆ। ਇਸ ਕਰਕੇ ਇਹ ਮੁਹਿੰਮ ਨੂੰ ਆਪਾਂ ਪਿੰਡਾਂ ਦੇ ਵਿੱਚ ਜਿੱਥੇ ਜਿੱਥੇ ਆਪਣੇ ਸੰਪਰਕ ਆ ਉੱਥੇ ਲੈ ਕੇ ਜਾਈਏ ਤੇ ਇਹਨਾਂ ਦਾ ਚਿਹਰਾ ਨੰਗਾ ਕਰੀਏ, ਜਿਹੜੇ ਲੋਕ ਵਿਰੋਧੀ ਕਾਰਵਾਈਆਂ ਕਰੀ ਜਾਂਦੇ ਆ, ਜਿਹੜੇ ਲੋਕਾਂ ਨੂੰ ਠਿੱਠ ਕਰਦੇ ਆ, ਜਿਹੜੇ ਆਪਦੀਆਂ ਜ਼ਮੀਨ ਜਾਇਦਾਦਾਂ ਵੇਚਣ ਵਾਸਤੇ, ਉਹਦਾ ਮੁੱਲ ਵਧਾਉਣ ਵਾਸਤੇ ਇਹ ਇਸ ਕਿਸਮ ਦੀਆਂ ਚਾਲਾਂ ਚੱਲਦੇ ਆ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਬੇਨਤੀ ਕਰੂੰਗਾ ਵੀ ਕਦੇ ਵੀ ਜਿਹੜਾ ਹੈ ਸੰਘਰਸ਼ ਹਾਰਿਆ ਨਹੀਂ ਹੈ, ਸੰਘਰਸ਼ ਹਮੇਸ਼ਾ ਜਿੱਤਦਾ ਹੁੰਦਾ ਹੈ। ਤੁਸੀਂ ਵੀ ਸੰਘਰਸ਼ ਆਪਾਂ ਕਰ ਰਹੇ ਹਾਂ। ਇਹ ਸੰਘਰਸ਼ ਕਮੇਟੀ ਸਾਡੇ ਸਾਥੀ ਮੀਂਹ ਹਨੇਰੀ ਕਣੀ ਦੇ ਵਿੱਚ ਵੀ ਬੈਠ ਕੇ, ਛੁੱਟੀ ਦੇ ਵਿੱਚ ਵੀ ਬੈਠ ਕੇ ਇੱਥੇ ਸੰਘਰਸ਼ ਕਰ ਰਹੇ ਹੈ। ਇਸ ਕਰਕੇ ਸਾਰੇ ਇਹ ਲੋਕ ਲਹਿਰ ਆਪਾਂ ਇਸ ਨੂੰ ਅੱਗੇ ਵਧਾਈਏ ਤੇ ਇਹ ਅੱਡੇ ਵਾਲਾ ਫੈਸਲਾ ਵਾਪਸ ਕਰਾਈਏ। ਇਹ ਹੋਣਾ ਜ਼ਰੂਰ ਆ ਵਾਪਸ। ਇਹ ਮੈਂ ਤੁਹਾਨੂੰ ਗੱਲ ਦੱਸਤੀ, ਤੁਹਾਡੀ ਜਿੱਤ ਹੋਣੀ ਹੈ।